ਜੀ।
ਰਿਕੁਐਸਟ ਬੇਨਤੀ ਇਹ ਹੁੰਦੀ ਹਰ ਵਾਰੋਂ ਕਿ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਹਾਂਜੀ, ਬਿਲਕੁਲ ਜੀ ਬਿਲਕੁਲ।
ਦੂਜੀ ਬੇਨਤੀ ਇਹ ਜੇ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਪਹਿਲਾਂ ਸਾਰੀ ਮੇਰੇ ਭਰਾ ਵੇਖਿਆ ਕਰੋ, ਭੁਲੇਖਾ ਨਾ ਲੱਗੇ ਕਿਸੇ ਗੱਲ ਦਾ ਵੀ।
ਬਿਲਕੁਲ ਬਿਲਕੁਲ।
ਵੀਡੀਓ ਵੇਖ ਕੇ ਦੋ ਵਾਰੀ ਵੀਡੀਓ ਵੇਖਿਆ ਕਰੋ।
ਹਾਂਜੀ ਹਾਂਜੀ।
ਵੀਡੀਓ ਵੇਖ ਕੇ ਫਿਰ ਸਾਈ ਬਿਆਨਾ ਪਾਓ। ਸਾਈ ਬਿਆਨਾ ਜਿਹਨੇ ਪਾਉਣਾ, ਸਾਈ ਬਿਆਨੇ ਦਾ ਸਮਾਂ 24 ਘੰਟਿਆਂ ਦਾ, ਜਿਹੜਾ ਉਸੇ ਵੇਲੇ ਆ ਸਕਦਾ ਭਾਵੇਂ ਸਾਈ ਨਾ ਪਾਵੇ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਦੂਜੀ ਬੇਨਤੀ ਇਹ ਜੇ ਵੀ ਘਰੇ ਆ ਕੇ ਤਸੱਲੀ ਕਰੋ ਆਪਦੀ, ਇੱਕ ਟਾਈਮ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰੋ।
ਹਾਂਜੀ,
ਸਾਰੀਆਂ ਚੀਜ਼ਾਂ ਪੈਸੇ ਦੇਣੇ ਹੱਕ ਬਣਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਜਿਹੜਾ ਵੀ ਸੱਜਣ ਸ਼ਾਰਟ ਵੇਂਦਾ ਹੈ ਉਹ ਫੁੱਲ ਵੀਡੀਓ ਵੇਖ ਕੇ।
ਹਾਂਜੀ ਹਾਂਜੀ। ਪਿਛਲੀ ਵਾਰ ਆਪਾਂ ਚਲੋ ਵਾਅਦਾ ਕੀਤਾ ਭੈਣ ਭਰਾਵਾਂ ਨਾਲ ਪਾਵਾਂਗੇ ਵੱਧ, ਤੇ ਪਰ ਗੱਲ ਇਹ ਆ ਮਾਫੀ ਚਾਹੁੰਦੇ ਆ, ਡੰਗਰ ਨਾ ਇਕੱਠੇ ਨਹੀਂ ਹੁੰਦਾ।
ਹਾਂਜੀ ਹਾਂਜੀ।
ਹੁਣ ਆ ਬਈ ਇੱਧਰ ਕੈਮਰਾ ਮਾਰ ਦੋ, ਚਾਰ ਮਈਆਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਵੇਖੀਆਂ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੋਕੜ ਗੱਭਣ ਵੀ ਹੈਗੀ ਸੀ ਤੇ ਬੱਚੇ ਵਾਲੀਆਂ ਸੀ ਮਈਆਂ ਕੋਲ, ਤੇ ਚਾਰ ਨਗ ਪਹਿਲਾਂ ਵੇਖ ਗਏ ਆ ਤੇ ਆਪਾਂ ਵਿੱਚ ਨਹੀਂ ਪਾਉਂਦੇ ਹੁੰਦੇ, ਤੁਹਾਨੂੰ ਪਤਾ ਅਗਲੇ ਦੀ ਪਰਦਾ ਹੁੰਦਾ, ਪ੍ਰਾਈਵੇਸੀ ਹੁੰਦੀ ਅਗਲੇ ਦੀ।
ਹਾਂਜੀ। ਬਿਲਕੁਲ ਬਿਲਕੁਲ ਜੀ।
ਤੇ ਹੁਣ ਪਾਉਣੀਆਂ ਜੇ ਆਪਾਂ ਪਾਉਣੀਆਂ ਤੇ ਅੱਜ 9 10 ਵਿੱਚੋਂ ਮਾਲ ਵੇਚ ਗਿਆ, 5 ਪਾਵਾਂਗੇ ਅੱਜ।
ਪੰਜ ਆਪਾਂ ਕਰਨਾ ਹੈ ਨਾ।
5 ਪਾਵਾਂਗੇ, ਬੱਚਿਆਂ ਵਾਲੀਆਂ ਵੀ ਆ ਜੇ ਬੱਚੇ ਤੋਂ ਬਿਨਾਂ ਵੀ ਆ। ਤੇ ਬੇਨਤੀ ਇਹੋ ਹੀ ਆ ਵੀ ਵੀਡੀਓ ਐ ਰੀਝ ਨਾ ਵੇਖੋ, ਤਸੱਲੀ ਕਰੋ ਤੇ ਫਿਰ ਕੋਈ ਬਿਆਨ।
ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ। ਤੇ ਵਿਜ਼ਿਟ ਕਰਕੇ ਆਪਦੀ ਤਸੱਲੀ ਘਰੇ ਆ ਗਏ।
ਹਾਂ, ਘਰੇ ਆਓ, ਬਕਾਇਦਾ ਘਰੇ ਆਓ ਭਾਜੀ। ਹਾਂ, ਘਰੇ ਆ ਕੇ ਇਹ ਨਹੀਂ ਵੀ ਜਿਹਦੀ ਸਾਈ ਦਿੱਤੀ ਉਹ ਜਿਹੜੀ ਚੰਗੀ ਲੱਗਦੀ ਉਹ ਲੈ।
ਹਾਂਜੀ, ਘਰੇ ਆ ਗਏ ਉਹ ਲੈ ਜਾਓ, ਤਸੱਲੀ ਕਰੋ ਹਨਾ, ਤੁਹਾਡਾ ਫਰਜ਼ ਬਣਦਾ, ਤੁਸੀਂ ਮਾਇਆ ਦੇਣੀ ਹੈ।
ਹਾਂਜੀ ਹਾਂਜੀ, ਹੱਕ ਬਣਦਾ, ਹੱਕ ਬਣਦਾ ਜੀ, ਹੱਕ ਬਣਦਾ। ਹਾਂ ਹਾਂਜੀ ਹਾਂਜੀ। ਸ਼ੁਰੂ ਕਰੀਏ ਇਤੋਂ ਆਪਾਂ।
ਹਾਂਜੀ ਹਾਂਜੀ।
ਸੂਆ ਦੂਜਾ ਜੀ,
ਦੂਜਾ ਸੂਆ ਆ ਗਿਆ।
ਦੁੱਧ ਹੈਗਾ ਜੀ ਮਹੀਂ ਥੱਲੇ 8 ਲੀਟਰ ਪੱਕਾ, ਮਗਰ ਕੱਟਾ ਇਹਦੇ ਨੀਲੀ ਦਾ।
ਹਾਂਜੀ। ਮਗਰ ਕੱਟਾ ਆ ਗਿਆ ਜੋ।
ਹਾਂ, ਮਗਰਾ ਕੱਟਾ ਵਾ ਬੱਚਾ।
ਹਾਂਜੀ।
ਤੇ ਮਿਲਦੀ ਭਾਜੀ ਬੱਚੇ ਤੇ ਨਹੀਂ ਜੇ, ਪਹਾੜੇ ਤੇ ਮਿਲਦੀ ਜੀ ਮੱਝ, ਬੱਚਾ ਮਗਰੋਂ ਪਾਉਂਦੀ ਆ, ਆਪਾਂ ਦੱਸ ਕੇ ਦੇਣੀ ਆ।
ਪਹਾੜੇ ਦੇ। ਓਕੇ ਓਕੇ। ਹਾਂਜੀ ਹਾਂਜੀ।
ਦੁੱਧ 8 ਲੀਟਰ ਲਾ ਲੇ ਪੱਕਾ ਕੋਈ।
8।
ਸੂਆ ਦੂਜਾ, ਭੈਣ ਭਰਾਵਾਂ ਦੀ ਗਾੜੀ, ਬਾਕੀ ਆਪਦੀ ਸਮਝ ਵੇਖੋ।
ਚਵਾਈ ਚੂਈ ਦੀ ਸ਼ਾਹ ਜੀ ਕਿੱਦਾਂ?
ਮੈਂ ਨਾ ਜੀ ਇੱਕ ਨੰਬਰ ਆ ਸਾਰਾ ਕੋ,
ਕੋਈ ਭੂਰ ਛਟਾ ਕਿਸੇ?
ਕੋਈ ਨਹੀਂ ਜੀ, ਭੂਰ ਛੱਟਾ ਨਹੀਂ, ਥਣ ਵੱਧ ਘੱਟ ਨਹੀਂ, ਪੋਲੀ ਹੋ ਗਈ ਐ, ਭੂਕਾਂ ਨੂੰ ਆਊਗੀ।
ਓਕੇ ਓਕੇ। ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਸਾਰਾ ਮਾਲ ਨਾ ਅੱਜ ਹੀ ਆਇਆ ਸਵੇਰੇ,
ਹਾਂਜੀ।
ਕਈਆਂ ਦੀ 9 ਵਜੇ ਦੀ ਚਵਾਈ ਆ, ਕੋਈ 10 ਵਜੇ ਦੀ ਆ, ਕੋਈ 8 ਵਜੇ ਦੀ ਆ। ਇਹ ਡੰਗਰ ਨਵਾਤੇ ਧਵਾਤੇ ਆਉਣ ਤਾਂ ਫਿਰ ਹੋਰ ਤੁਹਾਨੂੰ ਪਤਾ ਰੋਹ ਹੁੰਦਾ, ਤੇ ਠੰਡ ਕਰਕੇ ਤੁਹਾਨੂੰ ਪਤਾ ਨਹੀਂ।
ਬਿਲਕੁਲ ਬਿਲਕੁਲ।
ਫਿਰ ਇੱਕ ਨਾ ਆਪਣਾ ਸੈੱਲ ਚਾਰ ਵੀਡੀਓ ਜ਼ਿਕਰ ਕਰਦੇ ਆ, ਡੰਗਰ ਨਾ ਜਦੋਂ ਆਉਂਦਾ ਨਾ ਦੂਜੇ ਥਾਂ ਫਿਰ ਨਹੀਂ ਖਾਂਦਾ।
ਹਾਂਜੀ। ਬਿਲਕੁਲ ਬਿਲਕੁਲ, ਥੋੜਾ ਜਿਹਾ ਓਪਰਾ ਓਪਰਾ ਵੀ ਮਹਿਸੂਸ ਕਰਦਾ ਹੈ।
ਹਾਂਜੀ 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 ਹਾਂਜੀ। ਬਿਲਕੁਲ ਹੀ ਛੋਟਾ ਜਿਹਾ ਭਾਜੀ,
ਹਾਂਜੀ।
65 ਚ ਕਰ ਦਈਏ ਪਹੁੰਚ
ਇੱਕੋ ਫਾਈਨਲ ਹੀ ਆਪਾਂ ਦੱਸਣਾ।
ਫਾਈਨਲ ਜੀ,
ਹਾਂਜੀ, ਫਾਈਨਲ।
ਇੱਕ ਹੀ ਵਾਰੀ।
ਹਾਂਜੀ, ਇੱਕੋ ਹੀ।
ਜੀ ਚ ਆਪਾਂ ਮਾਨ ਤਾਨ ਕਰਨਾ ਹੈ, 100 ਕੁ ਰੁਪਈਆ ਛੋਟ ਛੱਪਾ ਹੋਵੇ ਜਿਹੜਾ।
ਅੱਛਾ ਜੀ,
ਹਾਂਜੀ,
ਇਹਦੀ ਭਾਜੀ ਪੂਰੇ 58,000 ਦੇ ਵਿੱਚ ਪਹੁੰਚ ਜੀ।
58,000 ਦੇ ਵਿੱਚ ਪਹੁੰਚ,
ਹਾਂਜੀ, ਗੱਡੀ ਕੋ ਆਪ ਦੇ ਪੂਰੇ 55,000 ਦੀ ਦਾ।
ਪੂਰੇ 55,000 ਦੀ ਆਪਾਂ ਤੇ।
ਹਾਂ, ਸਿਰਫ 100 ਰੁਪਿਆ ਛੋੜ ਹੋਣੀ ਜੀ।
ਓਕੇ ਓਕੇ।
ਹਾਂਜੀ ਹਾਂਜੀ।
ਇਹਦੀ ਸ਼ਾਹ ਜੀ ਦੱਸ ਦਈਏ ਜਾਣਕਾਰੀ।
ਇਹ ਵੀ ਭਾਜੀ ਨੀਲੀ ਰਾਵੀ ਚ ਆਉਂਦੀ ਜੇ ਮੱਝ,
ਹਾਂਜੀ,
ਸੂਆ ਦੂਜਾ ਉਹਨਾਂ ਆਖਿਆ, ਭੈਣ ਭਰਾਵਾਂ ਦੇ ਗਾੜੀ ਆ, ਤੀਜਾ ਲਾਲੇ ਕੋਈ ਜਫਰਾਬਾਦੀ ਚ ਆਉਂਦੀ ਆ।
ਦੂਜਾ ਸੂਆ ਜਫਰਾਬਾਦੀ ਚ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੋ ਗਿੱਲ?
ਦੁੱਧ ਭਾਜੀ ਇਹ ਥੱਲੇ 8 ਆ, ਉਹ 7 ਲਾਲੇ, ਤੇ ਸੂਈ ਨੂੰ ਇਹ ਜੇ 3 ਮਹੀਨੇ, ਇੱਕ ਮਹੀਨੇ ਦੀ ਉਹਨਾਂ ਬਣੀ ਵੀ ਦੱਸੀ, ਕੋਈ ਗਾਰੰਟੀ ਨਹੀਂ ਦੇਣੀ, ਦੁੱਧ ਦੇ ਹਿਸਾਬ ਨਾਲ ਦੇਣੀ, ਦੁੱਧ ਵਾਲੇ ਮੁੱਲ ਕਰਨਾ, ਬੱਚਾ ਨਹੀਂ ਹੈਗਾ ਮਗਰ ਮਿਲਦੀ ਭਾੜੇ ਤੋਂ।
ਹਾਂਜੀ ਹਾਂਜੀ। ਮਗਰ ਇਹਦੇ? ਬਿਲਕੁਲ ਬਿਲਕੁਲ। ਮਗਰ ਅੱਛਾ ਬੱਚਾ ਨਹੀਂ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਚਵਾਈ ਚੂਈ ਕਿਤਨਾ ਜੋ ਸ਼ਾਹ ਜੀ?
ਮੈਂ ਨਾ ਚਵਾਈ 100 ਦੀ 100, ਬਾਕੀ ਬੇਨਤੀ ਇਹੋ ਹੀ ਆ ਵੀ ਚੋ ਕੇ ਖੜੋ ਆਪਦੀ, ਤਸੱਲੀ ਕਰੇ ਭੈਣ ਭਰਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਤਸੱਲੀ ਕਰਕੇ ਘਰੇ ਵਿਜ਼ਿਟ ਕਰਕੇ ਹਨਾ।
ਹਾਂਜੀ ਹਾਂਜੀ, ਹਾਂ ਹਾਂ। ਆਪਾਂ ਤੇ ਮੈਂ ਖੋਲਦਿਆਂ ਬੰਦੇ ਹੀ ਆਖੀ ਜਾਂਦੇ ਆ, ਆਮ ਤਾਂ ਵੇਖੇ ਅਗਲਾ।
ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਕੁਝ ਕੁ ਨਿਸ਼ਾਨੀਆਂ ਜਿਹੜੀਆਂ ਨਾ ਕਵਰ ਕਰਦੀ ਹੈ ਨੀਲੀ ਰਾਵੀ ਦੇ ਵਿੱਚ।
ਹਾਂਜੀ ਹਾਂਜੀ, ਹਾਂ,
ਹਾਂਜੀ, ਚਲੋ ਗਾਂਹ ਜੇ ਕਿਸੇ ਭੈਣ ਭਰਾ ਸਾਂਭੂਗਾ ਤੇ ਕੱਦ ਕਾਠ ਵੀ ਚੰਗਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਕੱਦ ਕੁੱਦ ਸੋਹਣਾ ਬਣਿਆ।
ਹਾਂ, ਬਾਕੀ ਭਾਅ ਚਲੋ ਜਾਇਜ਼ ਆ, ਜਿੱਦਾਂ ਦੀ ਮਹੀਂ ਉਦਾਂ ਦਾ ਭਾਅ ਕਰਨਾ।
ਹਾਂਜੀ ਹਾਂਜੀ
ਹਾਂਜੀ ਹਾਂਜੀ। ਸਾਰੇ ਮਹੀਂ ਲੇਟ ਚੋਈ ਆ ਸਵੇਰੇ,
ਹਾਂਜੀ
ਨਹੀਂ ਤੇ ਮੈਂ ਚੱਡੇ ਤੇ ਬੜੀ ਆਉਂਦੀ ਆ।
ਹਾਂਜੀ ਹਾਂਜੀ।
60 ਚ ਕਰ ਦਈਏ ਪਹੁੰਚ।
ਫਾਈਨਲੀ ਆਪਾਂ ਇੱਕੋ ਹੀ ਦੱਸਣਾ ਹੁੰਦਾ ਜਿਹਦੇ ਚ ਆਪਾਂ।
ਅੱਛਾ ਜੀ, ਫਾਈਨਲੀ ਬਿਲਕੁਲ ਸਾਰੇ ਵਾਢੇ ਵੱਢ ਕੇ ਇੱਕ ਹੀ ਨਹੀਂ
ਹਾਂਜੀ ਹਾਂਜੀ, ਇਹ ਸਾਰੇ ਵਾਢੇ ਵੱਢ ਕੇ ਇੱਕੇ ਵਾਰੀ ਜਿਹਦੇ ਚ ਆਪਾਂ 100 ਰੁਪਏ।
ਪੂਰੇ 53,000 ਦੇ ਵਿੱਚ ਪਹੁੰਚ, ਗੱਡੀ ਕੋ ਆਪ ਦੇ ਲਈ ਪੂਰੇ 50 ਦੀ, 50 50।
ਹਾਂਜੀ, ਤੇ 50,000 ਦੀ 50 50 ਮਾਰਤੀ ਹੈ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਪੂਰੇ 50,000 ਦੀ।
ਠੀਕ ਹੈ ਜੀ।
ਗਾੜੀ ਭਾਜੀ ਵੱਡਾ ਕੱਦ ਕਾਠ, ਨੀਲੀ ਰਾਵੀ ਚ ਮਹੀਂ ਆਉਂਦੀ ਏ, ਤੇ ਮਗਰੇ ਦੇ ਕਟਾ, ਤੇ ਸੂਈ ਜੇ ਮੈਂ ਸਾਰੀ ਤਿੰਨਾਂ ਚੌਂ ਮਹੀਨੇ, ਤਿੰਨਾਂ ਚੌਂ ਦਿਨਾਂ ਦੀ, ਸੌਰੀ।
ਹਾਂਜੀ, ਠੀਕ ਹੈ ਜੀ। ਮਗਰ ਆ ਗਿਆ ਕੱਟਾ। ਤਿੰਨਾਂ ਚੌਹਾਂ ਦਿਨਾਂ ਦੀ।
ਹਾਂਜੀ ਹਾਂਜੀ।
ਹਾਂਜੀ,
ਆਹ ਵੇਖੋ, ਆ ਜੀ ਆ ਭੈਣ ਭਰਾਵਾਂ ਦੇ ਗਾੜੀ ਆ, ਬੱਚੇ ਨਾ ਜ਼ਿਆਦੇ ਹੋਏ ਤਾਂ ਕਰਕੇ ਨਾੜੂ ਲਾਹਤਾ ਦੂਜੇ ਬੱਚੇ।
ਠੀਕ ਹੈ ਜੀ। ਬਿਲਕੁਲ। ਅੱਛਾ, ਨਾੜੂ ਲੈ ਗਿਆ ਹਨਾ, ਤਾਜੀ ਸੂਈ।
ਤਾਜੀ ਸੂਈ ਜੀ, ਹਾਂ ਤਾਜੀ ਸੂਈ ਬਿਲਕੁਲ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਮਗਰੇ ਦੇ ਕਟਾ।
ਮਗਰ ਕੱਟਾ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਕਿੰਨਾ ਜੋ ਥੱਲੇ ਤੋਂ?
ਭਾਜੀ ਬੌਲਾ ਤੇ ਉਦਾਂ ਆਖਣ ਨੂੰ ਚਵਾਵਾਂ ਭਾਵੇਂ 9-10 ਲੀਟਰ ਵੀ ਆਖੀ ਜੀ ਆਪਾਂ ਹੈਗਾ, 8 ਕਰਕੇ ਦੇਣੀ ਹੈ।
ਹਾਂਜੀ ਹਾਂਜੀ, ਆਪਾਂ 8 ਦੇ ਹਿਸਾਬ ਨਾਲ ਦੇ ਦਿੰਦੇ।
ਸੂਆ ਤੀਜਾ ਉਹਨਾਂ ਆਖਿਆ, ਭੈਣ ਭਰਾਵਾਂ ਦੀ ਗਾੜੀ ਆਪਦੀ ਸਮਝ ਵੇਖੇ ਕੋਈ।
ਹਾਂਜੀ,
ਬਾਕੀ ਪ੍ਰੋਪਰ ਨਿਸ਼ਾਨੀਆਂ ਦੋ ਮਨੇ ਚੱਡੇ ਤੇ ਡੱਬ ਵੀ ਜੇ, ਸਾਰਾ ਕੁਝ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਥਣ ਬੜਾ ਚੰਗਾ, ਪੀੜੀ ਦੇ ਪਾਵੇ ਵਰਗੇ ਥਣ ਲੱਗੇ ਆ।
ਕਰੋ ਸੱਜਣੋ ਫੇਸ ਕੁਆਲਿਟੀ ਚੈੱਕ ਹੈ। ਬਿਲਕੁਲ ਬਿਲਕੁਲ, ਨੋਕ ਵਾਲਾ ਹੈ ਪ੍ਰੋਪਰ।
ਹਾਂਜੀ ਹਾਂ ਹਾਂ। ਇੱਕ ਨਾ ਇਹ ਅੰਦਰ ਅੰਦਰ ਵਧੀ ਦੀ ਜਿਆਦੀ ਬੰਦੇ ਨੇ ਨਾ ਸੇਵਾ ਨਹੀਂ ਹੈਗੀ। ਜੇ ਚਲੋ ਜੇ ਕੋਈ ਸਾਂਭੇ ਦੁੱਧ 11-12 ਲੀਟਰ ਮਹੀਂ ਨੇ ਭਰਨਾ ਜੇ ਨੇ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਭਰ ਜਾਣਾ ਜੀ। ਕੱਦ ਕਾਠ ਵੀ ਸੋਹਣਾ।
ਕਿਉਂਕਿ ਕੱਦ ਮੈਂ ਦਾ ਸਾਰੀਆਂ ਨਾਲੋਂ ਵੱਡਾ।
ਹਾਂ, ਕੱਦ ਵੀ ਸੋਹਣਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਈਟ ਹੂਈਟ ਵੀ ਸੋਹਣੀ ਹੈ। ਬਾਕੀ ਸੇਵਾ ਦਾ ਮੁੱਲ ਆ।
ਬਸ ਜੀ ਬਸ। ਆ ਵੇਖੋ, ਇਹ ਵੜੇਵਿਆਂ ਦੀ ਖਲ ਦੀ ਬੋਰੀ ਚੜ ਗਈ ਇੱਕ ਤੇ ਦੁੱਧ 12 ਕਿਲੋ ਤੇ ਆ ਜਾਣਾ।
ਬਿਲਕੁਲ ਬਿਲਕੁਲ, ਸੇਵਾ ਤੇ ਜੀ।
ਹਾਂਜੀ,
ਦੁੱਧ ਪਾਏ ਦਾ।
ਬਾਕੀ ਮੁੱਲ ਜਾਇਜ਼ ਹੈ ਜੀ ਇਹਦਾ।
ਹਾਂਜੀ ਸ਼ਾਹ ਜੀ, ਕੀ ਮੁੱਲ ਕਰਦੇ ਫਿਰ ਆਪਾਂ?
ਇਹ ਨਾ ਆਪਾਂ ਜੈਸ ਨੂੰ ਵਾਲੀਆਂ ਗੱਲਾਂ ਹੀ ਕਰਨੀਆਂ ਜੀ।
ਹਾਂਜੀ ਹਾਂਜੀ।
ਆਪਾਂ ਇਹਦੀ ਪਹੁੰਚ ਕਰਨੀ ਜੇ 6,500 ਦੇ ਵਿੱਚ।
61,500, ਠੀਕ ਹੈ।
ਗੱਡੀ ਕੋ ਆਪ ਦੀ ਲੈ ਆਊਗਾ ਤੇ 58,500 ਦੀ ਮਹੀਂ ਦੇਣੀ ਜੀ। ਜੈਸ ਨੂੰ ਹਾਲ 58.5 500 ਦੀ ਦੇਣੀ ਜੀ, ਉਹਦੇ ਵਿੱਚੋਂ 100 ਰੁਪਿਆ ਛੋੜ ਹੋਣੀ ਜੀ ਬਸ।
58,000, 58,500 ਦੀ। ਠੀਕ ਹੈ ਸ਼ਾਹ ਜੀ, ਓਕੇ।
ਹਾਂਜੀ ਹਾਂਜੀ, ਜਾਇਜ਼ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ
ਕੱਦ ਖਾੜ ਵੀ ਸੋਹਣਾ ਵਾ ਕੋਈ।
ਗਾਰੀ ਭਾਜੀ, ਮਹੀਂ ਦਾ ਸੂਆ ਜੇ ਤੁਸੀਂ ਮੁੱਖ ਤੋਂ ਵੇਖੋ ਫਿਰ ਝੋਟੀ ਲੱਗਦੀ ਆ ਤੇ ਸਰੀਰੋਂ ਮੈਂ ਸਾਂਭ ਤੋਂ ਰੁੜੀ ਆ।
ਹਾਂਜੀ ਹਾਂਜੀ।
ਆਪਣੇ ਨੂੰ ਭੈਣ ਭਰਾ ਸਿਆਣੇ ਬੈਠੇ ਜਿਆਦੇ, ਜਿਨ੍ਹਾਂ ਨੇ ਲੈਣੀ ਆ ਜਾਂ ਵੀਡੀਓ ਵੇਖਣੀ ਆ।
ਹਾਂਜੀ ਹਾਂਜੀ।
ਆਪਾਂ ਨਹੀਂ ਆਂਦੇ ਕੋ ਉਹਨਾਂ ਸੂਆ ਦੂਜਾ ਆਖਿਆ ਕੋ ਆਪਣੀ ਨੂੰ ਦਸਵੀਂ ਗੱਲ।
ਬਿਲਕੁਲ ਬਿਲਕੁਲ।
ਆਪਾਂ ਨਹੀਂ ਇਹ ਗੱਲ, ਸਾਰੇ ਸਿਆਣੇ ਭੈਣ ਭਰਾ।
ਹਾਂਜੀ ਹਾਂਜੀ।
ਸਿਰਫ ਇਹ ਆ ਵੀ ਮੈਂ ਸਾਂਭੀ ਨਹੀਂ ਆ ਤੇ ਜਿੱਦਾਂ ਦੀ ਉਹਨਾਂ ਸਾਂਭੀ ਉਦਾਂ ਦੇ ਵੱਟ ਲਏ ਤੇ ਆਪਾਂ ਵੀ ਉਦਾਂ ਦੇ ਵੱਟ ਲੈਣੇ, ਆਪਾਂ ਲੱਖ ਥੋੜਾ ਵੱਟ ਲੈਣਾ ਇਹਦਾ।
ਹਾਂਜੀ।
ਤੇ ਸੂਈ ਭਾਜੀ ਹੈਗੀ ਆ ਸਾਰੀ ਕੋ 10 ਕੁ ਦਿਨਾਂ ਦੀ, ਹਫਤੇ 10 ਦਿਨਾਂ ਦੀ।
ਬਿਲਕੁਲ ਬਿਲਕੁਲ ਜੀ। ਹਾਂਜੀ।
ਮਗਰ ਕੱਟਾ ਜੇ ਆਹ ਬੱਚਾ ਇਹਦਾ, ਆਹ ਵੇਖੋ, ਆਹ ਕੱਟਾ ਜੇ ਮਗਰ ਬੱਚਾ ਸਗੋਂ ਮਹੀਂ ਨੂੰ ਜ਼ਿਆਦਾ ਪਲਿਆ ਏ।
ਠੀਕ ਹੈ। ਹਾਂਜੀ ਹਾਂਜੀ। ਦੁੱਧ ਤਾਂ ਛੱਡਿਆ ਹੋਣਾ ਨਾ ਇਹਨੇ।
ਜਾਂ ਤੇ ਇਦਾਂ ਵਾ ਵੀ ਸਾਰੀ ਖੁਰਾਕ ਹੀ ਬੱਚੇ ਨੂੰ ਲੱਗ ਗਈ ਮਈ।
ਹਾਂਜੀ ਹਾਂਜੀ, ਹੋ ਸਕਦਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੋ ਇਹਦੇ ਥੱਲੇ?
ਦੁੱਧ ਭਾਜੀ ਇਹਦੇ ਥੱਲੇ ਵੀ ਚਲੋ ਫੇਰ ਭੈਣ ਭਰਾਵਾਂ ਆਖਣਾ ਦੁੱਧ 8 ਆ, ਉਹ 7 ਲਾ ਲਈ।
ਹਾਂਜੀ, 7 ਮੰਨ ਕੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਗੱਲ ਇਹ ਆ, ਚੀਜ਼ ਹੈਗੀ ਤੇ ਕਰਤੂਤ ਵਾਲੀ ਆ, ਜੇ ਸੇਵਾ ਕਰੋ ਕੋਈ ਤੇ ਚਲੋ ਹੈਗੀ ਤਾਜੀ ਇੱਕ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਅੱਛਾ ਜੀ।
ਹਾਂ ਹੈਗੀ ਤਾਜੀ, ਹਿਸਾਬ ਨਾਲ ਹਫਤੇ 10 ਦਿਨਾਂ ਦੀ ਸੂਈ ਆ, ਦੁੱਧ ਸਾਲ ਭਰ ਦੇਣਾ ਇਹਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਰੇਟ ਬਾਕੀ ਚਲੋ ਜਿੱਦਾਂ ਦੀ ਮਹੀਂ ਉਦਾਂ ਦਾ ਰੇਟ ਹੈ।
ਉਦਾਂ ਦਾ ਰੇਟ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ।
ਚਵਾਈ ਚੂਈ ਦੀ ਸ਼ਾਹ ਜੀ ਕਿਵੇਂ ਆ?
ਮੈਂ ਨਾ ਜੀ ਚਵਾਈ ਦੀ 100 ਦੀ 100 ਆ।
ਕੋਈ ਭੂਰ ਛੱਟਾ?
ਮੈਂ ਨਾ ਜੀ ਬਾਕੀ ਬੱਚੇ ਤੇ ਮਿਲਦੀ ਵਧੀਆ,
ਹਾਂਜੀ ਹਾਂਜੀ।
ਚੋ ਕੇ ਖੜੇ ਅਗਲਾ।
ਬਿਲਕੁਲ ਬਿਲਕੁਲ, ਤਸੱਲੀ ਕਰਕੇ ਹਨਾ।
ਹਾਂਜੀ।
ਮੁੱਲ ਸ਼ਾਹ ਜੀ ਫਿਰ ਕੀ ਕਰਦੇ ਆਪਾਂ?
54,500 ਦੇ ਵਿੱਚ ਪਹੁੰਚ ਜੀ, ਤਿੰਨ ਕੱਢ ਦਈਏ।
54,500 ਦੇ ਵਿੱਚ। ਹਾਂਜੀ।
ਠੀਕ ਹੈ ਜੀ।
53.5, 52.5, 51.5 ਦੀ।
51,500, 51,500।
ਹਾਂ, 51,500 ਦੀ ਦੇਣੀ, ਗੱਡੀ ਕੋ ਆਪਦੀ ਲੈ ਆਊਗਾ, 100 ਰੁਪਈਆ ਛੋਟ ਕਰਨੀ, 51.5 ਦੀ ਦੇਣੀ, ਪਹੁੰਚ ਕਰਾਉਣੀ ਤੇ 54.5 ਦੀ।
ਠੀਕ ਠੀਕ ਹੈ ਸ਼ਾਹ। ਓਕੇ।
ਹਾਂਜੀ ਹਾਂਜੀ। ਗਾੜੀ ਭਾਜੀ ਸਭ ਤੋਂ ਛੋਟਾ ਰੇਟ ਜਾਇਜ਼ ਮਹੀਂ, ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਇਹਦੀ ਸ਼ਾਹ? ਹਾਂਜੀ ਹਾਂਜੀ।
ਤੁਸੀਂ ਮੂੰਹ ਵੇਖੋ ਇਹਦਾ, ਨੀਲੀ ਰਾਵੀ ਚ ਆਉਂਦੀ ਜੇ, ਚੱਡੇ ਦੇ ਦੋ ਬੰਨੇ ਡੱਬ ਆ।
ਫੇਸ ਕੁਆਲਿਟੀ ਸੱਜਣੋ। ਹਾਂਜੀ।
ਸਰੀਰ ਤੋਂ ਤੁਸੀਂ ਮੈਂ ਵੇਖੋਗੇ ਤੇ ਮੈਂ ਜਿਵੇਂ ਮਰਜ਼ੀ ਸੂਏ ਲਾ ਲੇ ਭੈਣ ਭਰਾ ਕੋਈ, ਤੇ ਆ ਜੇ ਤੁਸੀਂ ਮੂੰਹ ਤੋਂ ਵੇਖੋ ਤੇ ਤੁਸੀਂ ਦੂਜੇ ਸੂਏ ਤੋਂ ਤਾਂ ਨਹੀਂ ਆ ਸਕਦੇ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਸਿਰਫ ਇਹ ਆ ਬੇਨਤੀ ਭੈਣ ਭਰਾਵਾਂ ਕਰੀ ਇਹ ਵੀ ਭਾਜੀ ਜਿੰਨੇ ਚਲੋ ਮਾਲ ਰੱਖਿਆ ਨਾ, ਸਾਂਭਿਆ ਕਰੋ।
ਹਾਂਜੀ ਹਾਂਜੀ ਹਾਂਜੀ।
ਚਲੋ ਹਰ ਤੋਂ ਨੇ ਭਾਜੀ ਕੋਈ ਪ੍ਰਾਹੁਣੀਆਂ ਹੁੰਦੀਆਂ, ਘੰਟਾ ਰਹੀ, 2-4 ਦਿਹਾੜੀ ਦੀ ਡੰਗ ਰਹੀ ਹੈਗੀ ਨਹੀਂ, ਤੇ ਕੋਸ਼ਿਸ਼ ਸਾਡੀ ਇਹੋ ਹੁੰਦੀ ਆ ਭਾਵੇਂ 500-700 ਹਜ਼ਾਰ ਘੱਟ ਵੱਟ ਲਈਏ, ਘੱਲਣੀ ਸੇਵਾ ਵਾਲੇ ਥਾਂ ਹੀ ਹੁੰਦੀ ਆਪਾਂ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਉਹ ਚੀਜ਼ ਦੀ ਜਦੋਂ ਅਸੀਂ ਵੀ ਕੋਈ ਡੰਗਰ ਉੱਥੇ ਬੱਝਾ ਵੇਹਨੇ ਆ ਨਾ, ਸਾਲ 6 ਮਹੀਨੇ ਬਾਅਦ ਸਾਨੂੰ ਉਹ ਚੀਜ਼ ਦੀ ਖੁਸ਼ੀ ਹੁੰਦੀ ਆ ਵੀ ਯਾਰ ਚੱਲ ਚੰਗੇ ਥਾਂ ਘੱਲਿਆ ਤੇ ਅਗਲੇ ਨੇ ਸਾਂਭਿਆ ਵਾ।
ਹਾਂ, ਬਿਲਕੁਲ ਬਿਲਕੁਲ।
ਤੇ ਜੇ ਅਗਲਾ ਸਾਂਭਦਾ ਵਾ ਤੇ ਕਈ ਕਰਮਾਂ ਵਾਲੀਆਂ ਆਪਦਾ ਪੱਲਾ ਨਹੀਂ ਰੱਖਦੀਆਂ ਭਾਜੀ, ਇਹ ਦੇਣੀ ਹੀ ਦੇਣੀ ਆ ਸਾਰਾ।
ਹਾਂਜੀ ਹਾਂਜੀ।
ਹਾਂਜੀ, ਅਜੇ ਬੰਦਾ ਨਹੀਂ ਜੇ ਬੰਦੇ ਦਾ ਗੁਣ ਪਾਉਂਦਾ।
ਬਿਲਕੁਲ ਬਿਲਕੁਲ ਸ਼ਾਹ ਜੀ, ਪੱਕੀ ਗੱਲ ਆ।
ਹਾਂਜੀ ਹਾਂਜੀ। ਤੇ ਭਾਜੀ ਸੂਆ ਜੇ ਸਰੀਰ ਪੱਖੋਂ ਲਾਈਏ ਤੇ ਭੈਣ ਭਰਾਵਾਂ ਆਪਦੀ ਮਰਜ਼ੀ ਕਰਨ, ਤੇ ਜੇ ਮੁੱਖ ਤੋਂ ਲਾਈਏ ਤੇ ਦੂਜਾ ਜੀ।
ਕਿੰਨਾ ਜਿਹਾ ਦੁੱਧ ਇਹਦੇ ਥੱਲੇ? ਹਾਂਜੀ। ਦੂਜਾ।
ਹਾਂ, ਤੇ ਭੈਣ ਭਰਾਵਾਂ ਦੇ ਗਾੜੀ ਆ, ਤੀਜਾ ਲਾਲੇ, ਚੌਥਾ ਲਾਲੇ, ਕੋ ਦਸਵਾਂ ਲਾਲੇ, ਸਿਰਫ ਸਾਂਭੀ ਨਹੀਂ ਮੱਝ ਉਹਨਾਂ ਬੰਦੇ, ਸਾਂਭੀ ਨਹੀਂ ਮੱਝ।
ਤੇ ਦੁੱਧ ਕਿੰਨਾ ਕੁ ਥੱਲੇ? ਦੁੱਧ ਕਿੰਨਾ? ਹਾਂਜੀ ਹਾਂਜੀ
ਦੁੱਧ ਇਹਦੇ ਥੱਲੇ ਭਾਜੀ ਪੱਕਾ ਜਿਹੜਾ ਨਾ 7 ਲੀਟਰ ਆ।
ਹਾਂਜੀ। 7 ਲੀਟਰ।
ਹਾਂ, ਤੇ ਚਵਾਈ ਦੀ ਬਹੁਤ ਚੰਗੀ ਆ।
ਠੀਕ ਹੈ। ਚਵਾਈ ਚੁਈ ਕਿਵੇਂ ਆ?
ਤੇ ਹਾਂ, ਪੂਰੀ ਸੂਈ ਨੂੰ ਇਹਨੂੰ ਵੀ ਮੈਂ ਇਹਨੂੰ ਨਾ ਕੋਈ 3.5 4 ਮਹੀਨੇ ਹੋਏ ਜੇ, ਤੇ ਬਣੀ ਬੁਣੀ ਤੇ ਚਲੋ ਨਾ ਬਣਾਈ ਹੋਊਗੀ, ਆਪਾਂ ਕੋਈ ਗਾਰੰਟੀ ਨਹੀਂ ਦਿੰਦੇ।
ਪੂਰੀ ਸੀਲ ਲੱਗ ਹੈ? ਹਾਂਜੀ ਹਾਂਜੀ ਹਾਂਜੀ।
ਬਣੀ ਹੈਗੀ ਉਹ ਆਂਦੇ ਕੋ ਮਹੀਨੇ ਸਵਾ ਨਹੀਂ, ਆਪਾਂ ਨਹੀਂ ਕੋਈ ਗਾਰੰਟੀ, ਆਪਾਂ ਦੁੱਧ ਦੀ ਗਾਰੰਟੀ ਦੇਣੀ ਆ ਤੇ ਦੁੱਧ ਵਾਲਾ ਹੀ ਮੁੱਲ ਕਰਨਾ।
ਬਿਲਕੁਲ। ਹਾਂਜੀ ਹਾਂਜੀ।
ਮੁੱਲ ਇਹਦਾ ਰੇਟ ਛੋਟਾ ਹੋਊਗਾ ਜੇ ਕੋਈ ਭੈਣ ਭਰਾ ਸਾਂਭ ਲੂਗਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਇਹ ਮਈਆਂ ਤੇ ਆਪਾਂ ਤਾਂ ਛੋਟੇ ਭਾਅ ਦੀਆਂ ਇਰਾਦਾ ਜ਼ਿਆਦਾ 4-5 ਪਾਉਣ ਦਾ, ਪਰ ਛੋਟਾ ਭਾਅ ਲੱਭਦਾ ਨਹੀਂ ਭਾਈ, ਨਾ ਬਾਜ਼ਾਰ ਬੜਾ ਤੇਜ਼ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਕਰਾ ਦੀਆਂ ਚੈੱਕ ਇੱਕ ਵਾਰੀ।
ਲਓ ਜੀ ਜ਼ਰੂਰ। ਤੁਹਾਨੂੰ ਦੱਸਿਆ ਵੀ ਜੇ ਇਹਦੇ ਵੇਖੀਏ ਨਾ ਮੂੰਹ ਤੋਂ, ਫਿਰ ਤੇ ਮਹੀਂ ਵੇਖੋ ਕਿਤੇ ਪੁਰਾਣੀ ਆ, ਮੂੰਹ ਤੋਂ ਵੇਖੋ ਤੁਸੀਂ, ਭੈਣ ਭਰਾਵਾਂ ਵੇਖਣਾ ਹੀ ਆ ਸਾਰਿਆਂ।
ਹਾਂਜੀ। ਬਿਲਕੁਲ ਬਿਲਕੁਲ।
ਤੇ ਸਰੀਰੋਂ ਜ਼ਿਆਦੀ ਰੋੜੀ, ਸੇਵਾ ਹੀ ਨਹੀਂ ਕੀਤੀ ਮੈਂ ਨਹੀਂ ਤੇ।
ਹਾਂਜੀ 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 ਹਾਂਜੀ।
ਹੂੰ, ਆ ਵੇਖੋ ਤੁਸੀਂ, ਫਿਰ ਦੰਦ ਦੁੰਦ ਐ ਵਧੀਆ ਕਾਇਮ ਸਾਰਾ, ਕੋਈ ਗੱਲ ਹੀ ਕੋਈ ਨਹੀਂ। ਤੇ
ਸੇਵਾ ਦੁੱਖੋਂ ਥੋੜੀ ਜਿਹੀ ਤੁਸੀਂ।
ਸੇਵਾ ਦੁੱਖੋਂ ਰੋੜੀ ਆ ਤੇ ਫਿਰ ਵਾਟੇ ਭਾਜੀ ਉਹਨੇ ਕੀ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂ, ਉਹ ਤੇ ਸੇਵਾ ਦਾ ਹੀ ਮੁੱਲ ਦਾ ਸਿਆਣੇ ਆ, ਤੇ ਜਿੰਨਾ ਗੁੜ ਪਾਈਏ ਓਨਾ ਮਿੱਠਾ। ਇੱਧਰ ਦੇਖੋ, ਆਹ ਵੇਖੋ, ਆਹ ਵੇਖੋ, ਫਿਰ ਨਾ ਐ ਕਰਮਾਂ ਵਾਲੀ ਜਿੱਥੇ ਮਰਜ਼ੀ ਖਿਲਾਰ ਦੋ ਇਹਨੂੰ, ਕੋਈ ਪਰਵਾਹ ਹੀ ਨਹੀਂ, ਪਹਾੜੇ ਤੇ ਮਿਲਦੀ ਆ।
ਓਨਾ ਮਿੱਠਾ। ਹਾਂਜੀ ਹਾਂਜੀ
ਇਹ ਤਾਂ ਚਲੋ ਇਹ ਜੇ ਵੀ ਦੁੱਧ ਇਹਨੇ ਦਈ ਜਾਣਾ, ਕੋਈ ਸਾਂਭੀ ਜੂ ਨਾਲ ਬਣ ਗਈ ਤੇ ਫੇਰ ਵਾਧੇ ਦੀ ਅਗਲੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮੁੱਲ ਸ਼ਾਹ ਜੀ ਫਿਰ ਕਿੰਨਾ?
ਕਰਦੀ ਆ 50 ਚ ਪਹੁੰਚ।
ਇੱਕੋ ਹੀ ਫਾਈਨਲ ਹੀ। ਹਾਂਜੀ।
ਨਹੀਂ ਨਹੀਂ, ਜਾਇਜ਼ ਆਈ ਜਾਇਜ਼ ਹੀ ਦੇਣੀ ਆ।
ਹਾਂਜੀ।
ਚਲੋ ਕੋਈ ਭੈਣ ਭਰਾ ਜਿਹੜਾ ਛੋਟੇ ਲੈਵਲ ਦਾ ਆਪਦਾ ਘਰ ਵੇਖਣਾ ਹੁੰਦਾ, ਚਲੋ ਮਾੜੇ ਮਾਤੜ ਬੰਦੇ ਲਈ ਤੇ ਭਾਜੀ 50,000 ਹੀ ਲਾਉਣਾ ਬੜੀ ਵੱਡੀ ਗੱਲ ਹੁੰਦੀ ਆ।
ਆ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸ਼ਾਹ ਜੀ।
ਹਾਂ, ਆਪਾਂ ਆਪਦੇ ਗਾਹਕ ਦੇ ਹਿਸਾਬ ਨਾਲ ਚੱਲੀਦਾ, ਉਹ ਨਹੀਂ ਗੱਲ।
ਹਾਂਜੀ ਹਾਂਜੀ।
ਆਪਾਂ ਨੂੰ ਦੱਸਾਂ ਸਾਰੇ ਇੱਕੋ ਜਿਹੇ, ਆਪਾਂ ਛੋਟਾ ਗਾਹਕ ਵੀ ਰੱਖੀਦਾ, ਵੱਡਾ ਵੀ ਰੱਖੀਦਾ।
ਹਾਂਜੀ ਹਾਂਜੀ।
ਇਹਦੀ ਭਾਜੀ ਪੂਰੇ 43,000 ਦੇ ਵਿੱਚ ਪਹੁੰਚ ਗੱਡੀ ਕੋ ਆਪਦੇ ਲੈ ਆਊਗਾ, ਪੂਰੇ 40,000 ਦੀ ਦੇਣੀ।
ਠੀਕ ਹੈ ਜੀ। 40,000 ਦੀ ਮੈਂ ਠੀਕ ਹੈ ਸਰ।
ਹਾਂਜੀ ਹਾਂਜੀ, ਹਾਂ, ਉਹਦੇ ਵਿੱਚੋਂ ਕੋਈ ਨਹੀਂ, ਘਰ ਆਏ ਦਾ ਮਾਣ ਤਾਣ ਆਪਾਂ ਕਰ ਦਾਂਗੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਜੇ ਵੀ ਭੈਣ ਭਰਾਵਾਂ ਦੀ ਗਾੜੀ ਆਪਦੀ ਸਮਝ ਵੇਖੇ, ਆਪਾਂ ਨਹੀਂ ਮੁੜ ਕੇ ਆਖ ਦਿੰਦੇ ਵਪਾਰੀ ਦੂਜੇ ਸੂਏ ਤੋਂ ਟੱਪਣ ਨਹੀਂ ਦਿੰਦਾ ਇਹ। ਆਪਦੀ ਸਮਝ ਵੇਖੇ ਭਾਵੇਂ 10ਵੇਂ ਸੂਏ ਲਾ ਲੇ, ਪਰ ਮਗਰੋਂ ਜਾ ਕੇ ਪੁੱਛ ਆਵੇ ਉਹਨਾਂ ਨੂੰ, ਮੈਂ ਕਿੰਨਵੇਂ ਸੂਏ, ਦੂਜੇ ਹੀ ਉਹਨਾਂ ਆਖੀ ਆ।
ਹਾਂਜੀ ਹਾਂਜੀ। ਭਾਵੇਂ ਦਸਵੇਂ।
ਤੇ ਆਪਾਂ ਮਾਲ ਡੰਗਰ ਅੱਗੇ ਵੀ ਲਿਆਉਣੇ ਹੋਊਗੀ ਦੂਜੇ ਹੀ, ਕਿਉਂ ਵੀ ਸਰੀਰ ਪੱਖੋਂ ਜੋ ਮਰਜ਼ੀ ਸਿਰ ਤੋਂ ਵੇਖੋ ਤੁਸੀਂ, ਮੈਂ ਕਿਸੇ ਗੱਲੋਂ ਢਲੀ ਨਹੀਂ, ਅੱਖਾਂ ਤੋਂ ਨਹੀਂ ਢਲੀ, ਦੰਦ ਮੈਂ ਦੇ ਪੂਰੇ ਆ, ਨਿਗਾਹ ਵੇਖੋ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਸ਼ਾਹ ਜੀ ਐਡਰੈਸ ਤੇ ਮੋਬਾਈਲ?
ਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਤੇ ਫੋਨ ਨੰਬਰ ਜੇ 6284441127, 6284441127।
ਹਾਂਜੀ। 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 ਠੀਕ ਹੈ ਜੀ।
ਤੇ ਬਾਕੀ ਨੇ ਇੱਕ ਹੋਰ ਗੱਲ ਆ, ਭੈਣ ਭਰਾ ਨਾਲ ਕਈ ਵਾਰੀ ਖਰਾਬ ਹੁੰਦੇ ਆ।
ਹਾਂਜੀ।
ਬੇਨਤੀ ਇਹੋ ਆ ਵੀ ਜਿਹਨੇ ਆਉਣਾ ਨਾ ਆਪਣੇ ਘਰੇ ਜੀ ਸਦਕੇ ਸਾਰੇ ਚਕਾਉਣ ਭਾਜੀ, ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ।
ਇਹ ਨਹੀਂ ਵੀ ਇਕੱਲੇ ਡੰਗਰ ਲੈ ਪ੍ਰਸ਼ਾਦਾ ਪਾਣੀ ਛਕੋ, ਜਲ ਪਾਣੀ ਛਕੋ, ਤੁਹਾਡਾ ਘਰ ਆ ਭੈਣ ਭਰਾਵਾਂ ਦਾ, ਉਹ ਨਹੀਂ ਗੱਲ।
ਜੀ ਆਇਆਂ ਨੂੰ ਹਨਾ।
ਇਹ ਆ ਵੀ ਫੋਨ ਲਾ ਕੇ ਆਵੇ ਭੈਣ ਭਰਾ ਜਿਹਨੇ ਵੀ ਕਿਸੇ ਦੂਰੋਂ ਆਉਣਾ। ਜਦੋਂ ਅਗਲਾ ਆਉਂਦਾ ਨਾ ਤੇ ਮਾਲ ਵਿਕਿਆ ਹੁੰਦਾ ਆਉਂਦੇ ਨੂੰ, ਤਾਂ ਫਿਰ ਅਗਲਾ ਮੁੜਦਾ, ਸਾਡੇ ਮਨ ਨੂੰ ਫਿਰ ਦੁੱਖ ਲੱਗਦਾ ਇਸ ਗੱਲ ਦਾ ਵੀ ਯਾਰ ਸਾਡਾ ਗਾਹ ਗਿਆ ਤੇ ਖਰਾਬ ਹੋਇਆ।
ਬਿਲਕੁਲ ਬਿਲਕੁਲ। ਬਿਲਕੁਲ। ਕਨੈਕਟ ਕਰਕੇ ਫਿਰ ਵਿਜ਼ਿਟ ਕਰੋ ਹਨਾ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਆਪਦੀ ਜਗ੍ਹਾ ਸੱਚੇ ਆਂ ਜੀ, ਕੋਈ ਗੱਲ ਨਹੀਂ।
ਹਾਂਜੀ।
ਪਰਮਾਤਮਾ ਆਪਾਂ ਇਹੋ ਹੀ ਆਨੇ, ਜਿਹਨੇ ਪੈਸੇ ਲਾਉਣੇ ਉਹਦਾ ਹੱਕ ਬਣਦਾ।
ਬਿਲਕੁਲ ਬਿਲਕੁਲ।
ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ, ਭਾਵੇਂ ਸਾਈ ਵੀ ਨਾ ਪਾਓ, ਘਰੇ ਆ ਕੇ ਜਿਹੜੀ ਚੰਗੀ ਲੱਗਦੀ ਫਿਰ ਖੜੋ, ਤਸੱਲੀ ਕਰਕੇ ਖੜੋ ਜੀ।
ਠੀਕ ਹੈ। ਵਿਜ਼ਿਟ ਕਰ ਲਓ ਹਨਾ, ਕੋਈ ਚੱਕਰ ਨਹੀਂ ਹਨਾ। ਤਸੱਲੀ ਕਰਕੇ ਨਾ ਦੋ ਟਾਈਮ ਆਪਦੇ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਤੇ ਕੋਈ ਗੱਲ ਨਹੀਂ ਜੀ, ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਤੇ ਕੋਈ ਗੱਲ ਨਹੀਂ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।